ਮੇਰਾ ਨਾਮ ਜੀ ਪ੍ਰੋਫੈਸਰ ਮਨਜੀਤ ਸਿੰਘ ਛਾਬੜਾ ਹੈ।
ਜੀ ਛਾਬੜਾ ਜੀ, ਕੀ ਹੋਇਆ ਕੀ ਸੀਗਾ?
ਮੈਂ ਮੈਂ director G G N Institute of Management and Technology ਦੇ ਤੌਰ ਤੇ ਕੰਮ ਕਰਦਾ।
ਜੀ।
ਮੈਂ ਅੱਜ ਆਪਣੇ ਆਫਿਸ ਤੋਂ ਨਿਕਲ ਕੇ ਘਰ ਨੂੰ ਜਾ ਰਿਹਾ ਸੀਗਾ ਤੇ ਰਸਤੇ ਵਿੱਚ ਅਚਾਨਕ ਮੇਰੀ ਗੱਡੀ ਚੋਂ ਧੂੰਆਂ ਨਿਕਲਿਆ ਹਲਕਾ ਫੁਲਕਾ।
ਜੀ।
ਅਸੀਂ ਇੱਕਦਮ ਗੱਡੀ ਸਾਈਡ ਤੇ ਰੋਕ ਲਈ ਹੈ ਤਾਂ ਕਿ ਦੇਖਿਆ ਜਾਏ ਵੀ ਕਿਤੇ ਕੋਈ ਪ੍ਰੋਬਲਮ ਤਾਂ ਨਹੀਂ ਹੈ, ਤੇ ਇੱਕਦਮ ਜਿਹੜੀ ਹੈ ਗੱਡੀ ਨੂੰ ਅੱਗ ਲੱਗ ਗਈ ਹੈ।
ਕਿਹੜੀ ਗੱਡੀ ਸੀਗੀ ਜੀ?
ਇਹ ਇੰਡੀਗੋ ਹੈ ਜੀ।
ਅੱਛਾ ਜੀ, ਕਿ ਕਿਹੜਾ ਮਾਡਲ ਹੈ ਇਹ?
ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਅੱਛਾ ਜੀ, ਪਹਿਲਾਂ ਵੀ ਕਦੀ ਇੱਦਾਂ ਹੋਇਆ ਕੋਈ ਧੂੰਆਂ ਨਿਕਲਣ ਲੱਗ ਪਿਆ ਅਚਾਨਕ?
ਨਹੀਂ ਜੀ ਨਹੀਂ, ਕਦੇ ਵੀ ਨਹੀਂ ਹੋਇਆ। ਅਸੀਂ ਇਹਨੂੰ ਰੈਗੂਲਰ ਸਰਵਿਸ ਕਰਾਉਂਦੇ ਹਾਂ, ਠੀਕ ਠਾਕ ਹੈ ਗੱਡੀ।
ਇਹ ਪੈਟਰੋਲ ਹੈ, ਡੀਜ਼ਲ ਹੈ ਜੀ?
ਡੀਜ਼ਲ ਹੈਗੀ ਹੈ ਜੀ। ਔਰ
ਅੱਛਾ ਜੀ, ਤੇ ਕੌਣ ਕੌਣ ਬੈਠਾ ਸੀਗਾ ਜੀ ਗੱਡੀ 'ਚ?
ਮੈਂ ਤੇ ਮੇਰਾ ਡਰਾਈਵਰ ਸੀਗਾ ਜੀ, ਉਹੀ ਡਰਾਈਵ ਕਰਦਾ, ਮੈਂ ਕਦੇ ਨਹੀਂ ਕਾਰ ਚਲਾਈ ਜੀ।
ਅੱਛਾ ਜੀ, ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ, ਬਿਲਕੁਲ ਕੋਈ ਨੁਕਸਾਨ ਨਹੀਂ।
ਤੇ ਗੱਡੀ ਦੇ ਹਾਲਾਤ ਕੀ ਹੈ ਜੀ ਹੁਣ?
ਗੱਡੀ ਤਾਂ ਤੁਸੀਂ ਦੇਖ ਹੀ ਸਕਦੇ ਹੋ ਜੀ, ਬਿਲਕੁਲ ਸੜ ਕੇ ਤੇ ਰਾਖ ਹੋ ਗਈ ਹੈ ਜੀ।
ਜੀ, ਤੇ ਤੁਸੀਂ ਨਿਕਲ ਗਏ ਸੀ ਟਾਈਮ ਤੇ ਬਾਹਰ ਜੀ?
ਹਾਂਜੀ ਹਾਂਜੀ, ਅਸੀਂ ਤਾਂ ਪਹਿਲਾਂ ਬਾਹਰ ਖੜ੍ਹ ਕੇ ਧੂੰਆਂ ਦੇਖ ਰਹੇ ਸੀਗੇ ਜੀ ਉਹਨੂੰ।
ਅੱਛਾ ਜੀ, ਤੇ ਕਿੰਨੀ ਦੇਰ ਬਾਅਦ ਫਾਇਰ ਬ੍ਰਿਗੇਡ ਆ ਗਈ?
ਫਾਇਰ ਬ੍ਰਿਗੇਡ ਜੀ ਆ ਗਈ ਸੀ, ਅੱਧੇ ਕੁ ਘੰਟੇ ਬਾਅਦ ਆ ਗਈ ਸੀ ਜਦੋਂ ਇਹਨਾਂ ਨੂੰ ਫੋਨ ਕੀਤਾ ਜੀ।
ਗੱਡੀ ਪੂਰੀ ਸੜ ਚੁੱਕੀ ਹੈ ਜੀ?
ਹਾਂਜੀ ਹਾਂਜੀ, ਗੱ
ਕਿੰਨਾ ਨੁਕਸਾਨ ਹੋ ਗਿਆ ਜੀ ਗੱਡੀ ਦਾ ਫਿਰ?
ਗੱਡੀ ਦਾ ਤਾਂ ਜੀ ਹੁਣ ਐਕਸਪਰਟ ਦੇਖ ਕੇ ਦੱਸਣਗੇ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ?
ਆ ਸ਼ਿੰਗਾਰਾ ਸਿੰਘ ਐਸਆਈ।
ਸਰ, ਕੀ ਹੋਇਆ ਸੀਗਾ ਜੀ ਇੱਥੇ?
ਉਹ ਇਹ ਗੱਡੀ ਜਾ ਰਹੀ ਸੀਗੀ, ਅ- ਅਚਾਨਕ ਹੀ ਹੀਟ ਕਰਕੇ ਇਹਦੀ ਬੈਟਰੀ ਗਰਮ ਹੋ ਗਈ।
ਜੀ।
ਉਹ ਧੂੰਆਂ ਮਾਰਨ ਦੇ ਨਾਲ ਹੀ ਅਸੀਂ ਥੋੜੀ ਦੇਰ ਬਾਅਦ ਆਏ ਹਾਂ, ਪੰਦਰਾਂ ਕੁ ਮਿੰਟ, ਦਸ ਪੰਦਰਾਂ ਮਿੰਟ ਚ ਅਸੀਂ ਪਹੁੰਚ ਗਏ ਇੱਥੇ।
ਜੀ।
ਤੇ ਉਹ ਗੱਡੀ ਨੂੰ ਅਚਾਨਕ ਹੀ ਅੱਗ ਲੱਗ ਗਈ, ਬਸ ਇੰਨੀ ਗੱਲ ਆ।
ਸਰ, ਇੱਥੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਉੱਦਾਂ ਬਚਾਇਆ, ਸਾਰੇ ਬੰਦੇ ਸੇਫ ਆ ਬਾਹਰ, ਉਹੋ ਜਿਹੀ ਕੋਈ ਗੱਲਬਾਤ ਨਹੀਂ।
ਜੀ। ਜੀ।
ਪਰ ਉਹ ਗੱਡੀ ਨੂੰ ਪਤਾ ਨਹੀਂ ਅਚਾਨਕ ਹੀ ਕੋਈ ਬੈਟਰੀ ਦੀ ਤਾਰ ਜੁੜ ਗਈ ਆ, ਕਾਰਨ ਕੋਈ ਇਹੋ ਜਿਹਾ ਹੋਇਆ, ਉਹਦੇ ਕਰਕੇ ਅੱਗ ਲੱਗਣ ਕਰਕੇ ਬੰਦੇ ਸਾਰੇ ਸੇਫ ਆ।
ਜੀ। ਜੀ, ਕਿੰਨੇ ਬੰਦੇ ਸੀਗੇ ਜੀ ਗੱਡੀ 'ਚ, ਪਤਾ ਲੱਗਿਆ?
ਬੰਦੇ ਦੇ ਤਿੰਨ ਚਾਰ ਸੀਗੇ ਬੰਦੇ ਵਿੱਚ।
ਅੱਛਾ ਜੀ, ਤੇ ਹੁਣ ਸਾਰੇ ਠੀਕ ਹੈ ਜੀ ਉਹ?
ਹਾਂਜੀ, ਸਾਰੇ ਓਕੇ ਆ।
ਤੇ ਗੱਡੀ ਕਹਿੰਦੇ ਪੂਰੀ ਸੜ ਕੇ ਸੁਆਹ ਹੋ ਗਈ।
ਆ ਗੱਡੀ ਤੇ ਸੜ ਗਈ ਹੈ ਜੀ ਗੱਡੀ, ਫਿਰ ਫਾਇਰ ਬ੍ਰਿਗੇਡ ਮੰਗਾਇਆ, ਅੱਗ ਬਹੁਤ ਜ਼ੋਰ ਨਾਲ ਲੱਗੀ ਹੋਈ ਸੀ।
ਜੀ।
ਹੁਣ ਉਹ ਫਾਇਰ ਬ੍ਰਿਗੇਡ ਆਉਣ ਕਰਕੇ ਗੱਡੀ ਦੀ ਜਿਹੜੀ ਅੱਗ ਆ ਉਹ ਖ- ਬੁਝ ਗਈ ਹੈ।
ਠੀਕ ਹੈ।
ਹਾਂਜੀ।